ਧੰਨ ਗੁਰੂ ਰਾਮਦਾਸ ਪਿਤਾ ਜੀ ਦਾ ਦਰ ਬੜਾ ਵੱਡਾ ਹੈ। ਜਦੋਂ ਵੀ ਗੁਰੂ ਰਾਮਦਾਸ ਪਿਤਾ ਦੇ ਦਰ ਤੇ ਜਾਓ ਨਾ, ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਪਿਤਾ ਦੇ ਦਰ ਤੇ ਜਾਣਾ ਹੈ। ਸਤਿਗੁਰੂ ਫਿਰ ਝੋਲੀਆਂ ਭਰ ਭਰ ਕੇ ਭੇਜਦੇ ਨੇ। ਲੋੜ ਹੈ ਸ਼ਰਧਾ ਦੀ। ਐਡਾ ਵੱਡਾ ਹੈ ਗੁਰੂ ਰਾਮਦਾਸ ਦਾ ਘਰ। ਕੁਦਰਤੀ ਮੈਨੂੰ ਘਟਨਾ ਇੱਕ ਯਾਦ ਆ ਗਈ। ਤੁਹਾਡੇ ਵਿੱਚੋਂ ਕੋਈ ਸਰੀਰ ਗੁਰੂ ਰਾਮਦਾਸ ਪਿਤਾ ਦੇ ਦਰ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਗਿਆ। ਜਦੋਂ ਲੰਗਰਾਂ 'ਚ ਪਹੁੰਚਿਆ ਨਾ, ਬਾਰ-ਬਾਰ ਗੁਰੂ ਰਾਮਦਾਸ ਦੇ ਘਰ ਦੇ ਲੰਗਰ ਵੱਲ ਨਮਸਕਾਰ ਕਰੀ ਜਾ ਰਿਹਾ ਹੈ, ਮੱਥਾ ਟੇਕੀ ਜਾ ਰਿਹਾ ਹੈ। ਲਾਗੋਂ ਕੋਈ ਸਰੀਰ ਲੰਘਦਾ ਪਿਆ ਹੈ, ਉਹਨੇ ਮੋਢਿਆਂ ਤੋਂ ਹਿਲਾਇਆ, ਆਖਣ ਲੱਗਾ, ਭਲਿਆ ਕੀ ਗੱਲ, ਸਤਿਗੁਰ ਦਾ ਦਰਬਾਰ ਉਧਰ ਹੈ, ਤੂੰ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਹੈ। ਤਾਂ ਅੱਗੋਂ ਨਮਸਕਾਰ ਕਰਨ ਵਾਲੇ ਨੇ ਦੋਵੇਂ ਹੱਥ ਜੋੜਦੇ ਆਖਣ ਲੱਗਾ, ਭਲਿਆ ਮੈਨੂੰ ਪਤਾ ਹੈ ਸਤਿਗੁਰੂ ਜੀ ਦਾ ਦਰਬਾਰ ਉਧਰ ਹੈ, ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਪ੍ਰਕਾਸ਼ ਉਧਰ ਹੈ, ਪਰ ਅੱਜ ਲੰਗਰਾਂ ਵੱਲ ਵੇਖ ਕੇ ਹੀ, ਸਤਿਗੁਰ ਦੇ ਲੰਗਰਾਂ ਵੱਲ ਵੇਖ ਕੇ, ਗੁਰੂ ਰਾਮਦਾਸ ਪਿਤਾ ਦੇ ਘਰ ਦੇ ਲੰਗਰਾਂ ਵੱਲ ਵੇਖ ਕੇ ਮੇਰੇ ਅੰਦਰ ਇੱਕ ਪਿਆਰ ਜਾਗਿਆ। ਵੀ ਕੀ ਪਿਆਰ ਜਾਗਿਆ ਤੇਰੇ ਅੰਦਰ? ਮੇਰੇ ਅੰਦਰ ਇਹ ਪਿਆਰ ਜਾਗਿਆ, ਹੇ ਗੁਰੂ ਰਾਮਦਾਸ ਪਿਤਾ ਜੀ ਤੁਸੀਂ ਤਾਂ ਧੰਨ ਹੋ ਹੀ, ਹੇ ਗੁਰੂ ਰਾਮਦਾਸ ਪਿਤਾ ਜੀ ਤੁਸੀਂ ਵੀ ਧੰਨ ਹੋ, ਪਰ ਤੁਹਾਡੇ ਲੰਗਰ ਵੀ ਧੰਨ ਨੇ ਗੁਰੂ ਰਾਮਦਾਸ ਜੀ। ਹੇ ਗੁਰੂ ਰਾਮਦਾਸ ਪਿਤਾ ਜੀ ਤੁਹਾਡੇ ਲੰਗਰ ਵੀ ਧੰਨ ਨੇ। ਇਹ ਲੰਗਰਾਂ 'ਚ ਸੇਵਾ ਕਰਕੇ ਭਾਈ ਸ਼ਾਲੋ ਜੀ ਵਰਗਿਆਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਜੇ ਅੱਜ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਪਿਤਾ ਜੀ ਤੇਰੇ ਦਰ ਤੇ ਆ ਕੇ ਤੇਰੇ ਲੰਗਰਾਂ 'ਚ ਸੇਵਾ ਕਰਦਾ ਹੈ ਨਾ, ਉਹਦੀਆਂ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਉਹਦਾ ਵੀ ਸੇਵਾ ਦੇ ਸਦਕੇ ਇਹ ਲੋਕ ਸੁਖੀਆ ਅਤੇ ਪਰਲੋਕ ਸੁਹੇਲਾ ਹੁੰਦਾ ਹੈ।